ਕਰੋਨਾ ਵਾਇਰਸ ਨੇ ਦੇਸ਼ ਦੇ ਅੰਦਰ ਫਿਰ ਦਿੱਤੀ ਦਸਤਕ, ਉਹੀ ਸਾਵਧਾਨੀਆਂ ਫਿਰ ਤੋਂ ਦੁਬਾਰਾ ਵਰਤਣ ਦੀ ਹੁਣ ਪਵੇਗੀ ਜ਼ਰੂਰਤ। ਪੰਜਾਬ ਦੇ ਅੰਦਰ ਆਏ ਦੋ ਮਰੀਜ਼ ਪੋਜ਼ਿਟਿਵ ਅਤੇ ਚੰਡੀਗੜ੍ਹ ਦੇ ਵਿੱਚ ਇੱਕ ਦੀ ਹੋਈ ਮੌਤ। ਦੱਸ ਦਈਏ ਕਿ ਦੇਸ਼ ਭਰ ਦੇ ਅੰਦਰ ਕਰੋਨਾ ਵਾਇਰਸ ਨੇ ਦੁਬਾਰਾ ਤੋਂ ਦਸਤਕ ਦੇ ਦਿੱਤੀ ਹੈ ਅਤੇ ਸਾਨੂੰ ਦੁਬਾਰਾ ਤੋਂ ਉਹੀ ਸਾਵਧਾਨੀਆਂ ਵਰਤਣ ਦੀ ਫਿਰ ਜ਼ਰੂਰਤ ਹੈ। ਭੀੜ ਦੇ ਵਿੱਚ ਨਾ ਜਾਓ, ਅਗਰ ਜ਼ਰੂਰਤ ਨਾ ਹੋਵੇ ਤਾਂ ਭੀੜ ਦੇ ਵਿੱਚ ਨਹੀਂ ਜਾਣਾ ਚਾਹੀਦਾ ਅਤੇ ਨਾਲ ਨਾਲ ਸਾਨੂੰ ਹੈਂਡਸ਼ੇਕ ਨਹੀਂ ਕਰਨਾ ਚਾਹੀਦਾ। ਨਮਸਤੇ ਦੀ ਆਦਤ ਫਿਰ ਤੋਂ ਦੁਬਾਰਾ ਪਾਓ, ਮਾਸਕ ਪਹਿਨ ਕੇ ਰੱਖੋ ਅਤੇ ਉਹੀ ਹੈਂਡ ਜਿਹੜੇ ਆਪਣੇ ਹੱਥ ਨੇ ਉਹਨਾਂ ਨੂੰ ਸੈਨੀਟਾਈਜ਼ ਕਰਦੇ ਰਹੋ ਅਤੇ ਲੋੜ ਪਵੇ ਤਾਂ ਕਦੇ ਵੀ ਭੀੜ ਦੇ ਵਿੱਚ ਅਗਰ ਨਾ ਜ਼ਰੂਰਤ ਹੋਵੇ ਤਾਂ ਬਿਲਕੁਲ ਵੀ ਨਾ ਜਾਓ। ਬਠਿੰਡਾ ਦੇ ਅੰਦਰ ਸਿਵਲ ਹਸਪਤਾਲ ਦੇ ਅੰਦਰ ਕਰੋਨਾ ਵਾਰਡ ਫਿਰ ਤੋਂ ਤਿਆਰ ਕੀਤਾ ਗਿਆ ਹੈ। ਇੱਕ ਵਾਰੀ ਤਿੰਨ ਬੈੱਡ ਇਸ ਦੇ ਅੰਦਰ ਲਗਾਏ ਗਏ ਹਨ, ਪਰ ਹਜੇ ਤੱਕ ਕਿਸੇ ਤਰ੍ਹਾਂ ਦੇ ਕੋਈ ਡਰ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪੂਰੇ ਪੰਜਾਬ ਦੇ ਅੰਦਰ ਸਿਰਫ ਦੋ ਹੀ ਮਰੀਜ਼ ਨੇ ਜਿਹੜੇ ਉਹ ਪੋਜ਼ਿਟਿਵ ਆਏ ਹਨ ਅਤੇ ਚੰਡੀਗੜ੍ਹ ਦੇ ਵਿੱਚ ਇੱਕ ਦੀ ਮੌਤ ਹੋਈ। ਬਠਿੰਡਾ ਦੇ ਅੰਦਰ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਪੋਜ਼ਿਟਿਵ ਕੇਸ ਅਜੇ ਤੱਕ ਨਹੀਂ ਆਇਆ। ਵਾਰ-ਵਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਸਿਹਤ ਵਿਭਾਗ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਹੁਣ ਸਾਵਧਾਨੀਆਂ ਫਿਰ ਦੁਬਾਰਾ ਜਿਹੜੀ ਉਹੀ ਜਿਹੜੀਆਂ ਵਰਤਣੀਆਂ ਸ਼ੁਰੂ ਵੀ ਆਪਣਾ ਕਰ ਦਿਓ। ਬਠਿੰਡਾ ਦੇ ਅੰਦਰ ਕਿਸੇ ਤਰ੍ਹਾਂ ਦੀ ਅਗਰ ਕੋਈ ਇਸ ਤਰ੍ਹਾਂ ਦੀ ਕੋਈ ਆਫਤ ਆਉਂਦੀ ਹੈ ਤਾਂ ਬਠਿੰਡਾ ਪ੍ਰਸ਼ਾਸਨ ਵੱਲੋਂ, ਬਠਿੰਡਾ ਦੇ ਸਿਹਤ ਵਿਭਾਗ ਵੱਲੋਂ ਤਿਆਰੀਆਂ ਨੇ ਜਿਹੜੀਆਂ ਉਹ ਮੁਕੰਮਲ ਕੀਤੀਆਂ ਗਈਆਂ ਨੇ। ਜਿਵੇਂ ਪਿਛਲੀ ਵਾਰ ਜਦੋਂ ਕਰੋਨਾ ਆਇਆ ਸੀ ਤਾਂ ਉਸ ਵੇਲੇ ਆਕਸੀਜਨ ਦੀ ਜਿਹੜੀ ਆਕਸੀਜਨ ਦੀ ਕਾਫੀ ਜਿਹੜੀ ਘਾਟ ਹੈ ਉਹ ਮਹਿਸੂਸ ਹੋਈ ਸੀ, ਲੇਕਿਨ ਹੁਣ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਆਕਸੀਜਨ ਦਾ ਇਹਨਾਂ ਵੱਲੋਂ ਇੱਕ ਜਿਹੜਾ ਪਲਾਂਟ ਹੈ ਉਹ ਲਗਾ ਦਿੱਤਾ ਗਿਆ ਹੈ। ਹੁਣ ਕਿਸ ਤਰ੍ਹਾਂ ਦੀ ਆਕਸੀਜਨ ਦੀ ਕੋਈ ਇੱਥੇ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਕਮੀ ਨਹੀਂ ਆਵੇਗੀ। ਸਿਹਤ ਵਿਭਾਗ ਵੱਲੋਂ ਤਿਆਰੀਆਂ ਜਿਹੜੀਆਂ ਆਪਣੀਆਂ ਉਹ ਮੁਕੰਮਲ ਕੀਤੀਆਂ ਗਈਆਂ ਨੇ ਅਤੇ ਸਿਹਤ ਵਿਭਾਗ ਵੱਲੋਂ ਵਾਰੀ-ਵਾਰੀ ਲੋਕਾਂ ਨੂੰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਅਗਰ ਜ਼ਰੂਰਤ ਨਾ ਹੋਵੇ ਤਾਂ ਭੀੜ ਦੇ ਵਿੱਚ ਬਿਲਕੁਲ ਵੀ ਨਾ ਜਾਓ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸਿਵਲ ਹਸਪਤਾਲ ਦੇ ਅੰਦਰ ਤਿਆਰੀਆਂ ਨੇ ਜਿਹੜੀਆਂ ਉਹ ਕੋਵਿਡ ਨੂੰ ਲੈ ਕੇ, ਕਰੋਨਾ ਵਾਇਰਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ। ਭਾਵੇਂ ਬਠਿੰਡਾ ਦੇ ਅੰਦਰ ਕਿਸ ਤਰ੍ਹਾਂ ਦਾ ਕੋਈ ਕੇਸ ਹੈ ਜਿਹੜਾ ਉਹ ਨਹੀਂ ਆਇਆ ਹਜੇ ਤੱਕ, ਕਿਸ ਤਰ੍ਹਾਂ ਡਰ ਦੀ ਕੋਈ ਲੋੜ ਨਹੀਂ ਹੈ, ਪੈਨਿਕ ਆਪਣਾ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈ, ਲੇਕਿਨ ਜ਼ਿਲ੍ਹਾ ਜ਼ਿਲ੍ਹਾ ਵਿਭਾਗ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਸਿਹਤ ਵਿਭਾਗ ਵੱਲੋਂ ਤਿਆਰੀਆਂ ਨੇ ਜਿਹੜੀਆਂ ਉਹ ਆਪਣੀਆਂ ਕਰ ਲਈਆਂ ਗਈਆਂ ਨੇ। ਇੱਥੇ ਇੱਕ ਕਰੋਨਾ ਵਾਰਡ ਹੈ ਜਿਹੜਾ, ਆਈਸੋਲੇਸ਼ਨ ਵਾਰਡ ਹੈ ਜਿਹੜਾ, ਉਹ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਬਣ ਚੁੱਕਾ ਹੈ ਅਤੇ ਇੱਥੇ ਇਹਨਾਂ ਵੱਲੋਂ ਤਿਆਰੀਆਂ ਨੇ ਜਿਹੜੀਆਂ ਉਹ ਹੁਣ ਇਸ ਟਾਈਮ ਮੁਕੰਮਲ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ ਔਰ ਉਹਨਾਂ ਵੱਲੋਂ ਵਾਰ-ਵਾਰ ਲੋਕਾਂ ਨੂੰ ਇਹੀ ਅਪੀਲ ਕੀਤੀ ਜਾਵੇ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੀ ਕੋਈ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ ਕਿ ਹਜੇ ਤੱਕ ਬਠਿੰਡਾ ਦੇ ਅੰਦਰ ਇਸ ਤਰ੍ਹਾਂ ਦਾ ਕੋਈ ਵੀ ਕੇਸ ਹੈ ਜਿਹੜਾ ਉਹ ਨਹੀਂ ਆਇਆ। ਸਿਰਫ ਦੋ ਕੇਸ ਨੇ ਜਿਹੜੇ ਉਹ ਪੰਜਾਬ ਦੇ ਅੰਦਰ ਰਿਪੋਰਟ ਕੀਤੇ ਗਏ ਨੇ ਔਰ ਇੱਕ ਦੀ ਚੰਡੀਗੜ੍ਹ ਦੇ ਅੰਦਰ ਜਿਹੜੀ ਮੌਤ ਹੋ ਚੁੱਕੀ ਹੈ। ਭਾਵੇਂ ਦੇਸ਼ ਭਰ ਦੇ ਅੰਦਰ ਜਿਹੜਾ ਆਪਣਾ ਜੇ ਆਪਾਂ ਗੱਲ ਕਰੀਏ ਪੂਰੇ ਆਪਣਾ ਇੰਡੀਆ ਦੇ ਅੰਦਰ ਕਾਫੀ ਸਾਰੇ ਪੋਜ਼ਿਟਿਵ ਕੇਸ ਨੇ ਜਿਹੜੇ ਉਹ ਆ ਚੁੱਕੇ ਨੇ, ਲੇਕਿਨ ਬਠਿੰਡਾ ਹਜੇ ਤੱਕ ਇਸ ਨੂੰ ਇਸ ਤੋਂ ਲੈ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਸੁਰੱਖਿਅਤ ਅ, ਹੈ ਜ਼ਰੂਰ ਹੈ, ਲੇਕਿਨ ਇਹਨਾਂ ਵੱਲੋਂ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਸਿਹਤ ਵਿਭਾਗ ਵੱਲੋਂ ਆਪਣੀਆਂ ਤਿਆਰੀਆਂ ਨੇ ਜਿਹੜੀਆਂ ਉਹ ਮੁਕੰਮਲ ਹੋ ਚੁੱਕੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਨੂੰ ਲੈ ਕੇ ਈਐਮਓ ਡਾਕਟਰ ਹਰਸ਼ਿਤ ਗੋਇਲ।
ਪੰਜਾਬ ਦੇ ਵਿੱਚ ਫੇਰ ਕੋਵਿਡ ਆ ਗਿਆ, ਤੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਇਸ ਸਿਵਲ ਹਸਪਤਾਲ ਦੇ ਵਿੱਚ?
ਸਰ, ਮੌਕੇ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਵਲ ਹਸਪਤਾਲ ਬਠਿੰਡਾ ਨੇ ਆਪਣੇ ਹਸਪਤਾਲ ਦੇ ਵਿੱਚ ਆਈਸੋਲੇਸ਼ਨ ਵਾਰਡ ਬਣਾ ਲਿਆ ਗਿਆ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਸ ਵਾਰਡ ਦੇ ਵਿੱਚ ਚੌਵੀ ਘੰਟੇ ਆਕਸੀਜਨ ਦੀ ਸਪਲਾਈ ਦੇਣ ਲਈ ਸਾਡੇ ਕੋਲੇ ਸਾਜ਼ੋ ਸਾਮਾਨ ਮੌਜੂਦ ਹੈ। ਹਸਪਤਾਲ ਕੋਲੇ ਆਪਣਾ ਆਕਸੀਜਨ ਪਲਾਂਟ ਹੈਗਾ, ਜਿਸ ਕਰਕੇ ਹਸਪਤਾਲ ਦੇ ਵਿੱਚ ਆਕਸੀਜਨ ਦੀ ਕੋਈ ਵੀ ਕਮੀ ਨਹੀਂ ਆਊਗੀ। ਇਸ ਤੋਂ ਇਲਾਵਾ ਸਾਡੇ ਕੋਲੇ ਆਕਸੀਜਨ ਕੰਸਨਟ੍ਰੇਟਰ ਅਤੇ ਵੈਂਟੀਲੇਟਰ ਵਗੈਰਾ ਹੋਰ ਦਵਾਈਆਂ ਸਾਰੀਆਂ ਮੌਜੂਦ ਨੇ। ਲੋਕਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਪੰਜਾਬ ਦਾ ਸਿਹਤ ਵਿਭਾਗ ਜਾਂ ਜ਼ਿਲ੍ਹਾ ਹਸਪਤਾਲ ਬਠਿੰਡਾ ਇਸ ਬਿਮਾਰੀ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਅਤੇ ਤਿਆਰ ਹੈ।
ਪਿਛਲੀ ਵਾਰੀ ਆਕਸੀਜਨ ਦੀ ਕਮੀ ਆ ਗਈ ਸੀ, ਇਸ ਵਾਰ ਜਿਹੜਾ ਪਲਾਂਟ ਆ ਤੁਹਾਡਾ ਆਪਣਾ ਹੈਗਾ, ਵੀ ਕਮੀ ਨਹੀਂ ਆਊਗੀ ਇਸ ਤਰ੍ਹਾਂ ਦੀ ਕੋਈ?
ਸਰ ਦੇਖੋ, ਪਹਿਲੀ ਦੂਜੀ ਲਹਿਰ, ਕੋਵਿਡ ਦੀ ਲਹਿਰ 'ਚ ਅਸੀਂ ਬਹੁਤ ਕੁਝ ਸਿੱਖਿਆ। ਜੋ ਸਾਨੂੰ ਉਦੋਂ ਮੁਸ਼ਕਿਲਾਂ ਪੇਸ਼ ਆਈਆਂ, ਅਸੀਂ ਉਹਨਾਂ ਦਾ ਹੱਲ ਕੀਤਾ ਤੇ ਉਹਨਾਂ ਚੀਜ਼ਾਂ ਤੋਂ ਸਿੱਖਦੇ ਹੋਏ ਮੈਨੂੰ ਨਹੀਂ ਲੱਗਦਾ ਵੀ ਆਪਣੇ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਾਂ ਬਠਿੰਡਾ ਸ਼ਹਿਰ ਦੇ ਵਿੱਚ ਇਹੋ ਜਿਹੀ ਕੋਈ ਸਥਿਤੀ ਬਣੂਗੀ ਕਿ ਆਪਾਂ ਨੂੰ ਆਕਸੀਜਨ ਦੀ ਘਾਟ ਕਾਰਨ ਕੋਈ ਘਟਨਾ ਦਾ ਸਾਹਮਣਾ ਕਰਨਾ ਪਵੇ।
ਬਠਿੰਡਾ ਦੇ ਅੰਦਰ ਕੋਈ ਕੇਸ ਹੋਇਆ ਜੀ ਹੁਣ ਤੱਕ ਰਿਪੋਰਟ?
ਨਹੀਂ ਸਰ, ਆਫੀਸ਼ੀਅਲੀ ਬਠਿੰਡਾ ਦੇ ਅੰਦਰ ਕੋਈ ਵੀ ਕੋਵਿਡ ਦਾ ਕੇਸ ਹਜੇ ਤੱਕ ਰਿਪੋਰਟ ਨਹੀਂ ਹੋਇਆ।